ਲੰਘ ਜੂਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਜਾਇਲ ਧਰਨੇ ਪਰ।
ਰੈਲੀ ਤੀ ਰੈਲੀ।
ਅੱਛਾ
ਉਹ ਦੱਸਣੇ ਵਾਸਤੇ ਵੀ ਚਾਰ ਨੂੰ ਵੀ ਜਾਣਾ ਏ, ਮਹਾ ਪੰਚਾਇਤ ਹੋਣੀ ਆ ਉੱਥੇ, ਤਾਂ ਕਰਕੇ ਪਿੰਡ ਪਿੰਡ ਲੌਸਮੈਂਟਾਂ ਕਰਦੇ ਤੇ।
ਅੱਛਾ ਜੀ, ਠੀਕ ਆ
ਆ ਲੱਗੇ ਹੋਏ ਤੇ
ਠੀਕ ਆ ਠੀਕ। ਤਾਂ ਹੀ ਅਨਾਉਂਸਮੈਂਟ ਹੋਈ ਵੀ ਘਰ ਘਰ ਦੇ ਕਹਿੰਦੇ ਸਬਜ਼ੀ ਲੈ ਲਾ। ਮੈਂ ਸਬਜ਼ੀ ਵਾਲਾ ਕਿਤੇ ਹੋਰੇ ਕੁਝ ਬੋਲਦੇ ਫਿਰਦੇ ਆ, ਕਹਿੰਦੇ ਰੇਡੀਓ ਸਬਜ਼ੀ ਵਾਲਾ ਫਿਰਦਾ। ਮੈਂ ਨਾ ਅਨਾਉਂਸਮੈਂਟ ਹੁੰਦੀ ਕਾਹ ਦੀ, ਮੈਂ ਕਿਤੇ ਗੁਰਦੁਆਰੇ ਮਾ ਹੁੰਦੀ ਆ, ਮੈਂ ਵੀ ਅੰਦਰੇ ਬੈਠਾ, ਠੰਡ ਦੇ ਕੁੱਟੇ ਪਏ
ਹੂੰ
ਪਾਤਾ ਖੂਚ ਕੇ ਕਰਿਆ ਕਰਿਆ ਸਾਰਾ, ਪਾਤਾ ਖੁੱਚ ਕੇ ਕਰਿਆ ਕਰਿਆ ਸਾਰਾ।
ਭਾਈ। ਹੈਂ ਕਿੱਕਣਾ
ਜਾਂ ਪਤਾ ਲੱਗਾ ਲਾਸਮੈਂਟ ਦਾ ਫਾਇਦਾ ਕਿਆ ਗਾੜੀ ਦਾ।
ਨਾ ਨਾ ਉਹ ਸਮਝ ਗਿਆ। ਫੇਰ ਜਦ ਉਹਨੇ ਕਿਹਾ ਵੀ ਉੱਥੇ ਇਕੱਠ ਕਰਨਾ ਚਾਰ ਤਰੀਕ ਨੂੰ, ਵੀ ਜਾਣਾ ਇਕੱਠੇ ਹੋ ਕੇ, ਫੇਰ ਜਦ ਹਾਂ ਦੋ ਵਾਰੀ ਗੱਡੀ ਘੁੰਮ ਲਈ, ਦੋ ਤਿੰਨ ਵਾਰੀ,
ਨਾ ਉਰੇ ਵੀ ਇੱਥੇ ਮੈਂ ਖੜਾ ਤਾਂ ਸੁਣਦਾ ਤਾਂ ਉਰੇ ਸੁਣਦੀ ਤੀ
ਦੋ ਵਾਰੀ ਆਈ। ਹਾਂ,
ਹਾਂ ਫੇਰ ਉਹ ਸਮਝ ਆ ਗਈ ਮੇਰੀ ਗੱਲ। ਮੈਂ ਕਿਹਾ ਲੈ ਇਹ ਗੱਲ ਤੀ ਬਾਈ,
ਨਾ ਜਾਣਾ ਵੀ ਚਾਹੀਦਾ ਯਾਰ।
ਜਾਣਾ ਤਾਂ ਪੈਣਾ ਹੀ ਆ। ਮੇਰੀ ਗੱਲ ਸੁਣ ਲਾ, ਜਿਹੜਾ ਲਾਲਾ ਦੁਕਾਨ 'ਤੇ ਬੈਠਾ ਸਰਦਾਰ ਦੀ ਹੀਟਰ ਲਾਈ ਬੈਠਾ ਕਿ ਨਹੀਂ ਬੈਠਾ? ਜਿਹੜਾ ਦਫ਼ਤਰ ਵਾਲਾ ਏ ਉਹ ਦਫ਼ਤਰ ਵਾਲਾ ਹੀ ਜਿਹੜਾ ਉਧਰ ਬੱਖੋ ਚੌੜ ਹੋਇਆ ਧਰਨੇ 'ਚ,
ਹਾਂ ਉਦਣ ਉਹਨੇ ਵੀ ਬਹੁਤ ਉਹ ਕਰਿਆ।
ਕਿਆ
ਸਮਝਿਆ ਗੱਲ?
ਹਾਂ
ਕਰਿਆ?
ਕਹਿੰਦਾ ਵੀ ਵੀ ਥੋੜਾ ਜਿਹਾ ਜੱਟਾਂ ਦਾ ਕੰਮ ਇਹੀ ਹੈ ਵੀ ਤੁਸੀਂ ਲਖਣ ਨਹੀਂ ਦਿੰਦੇ।
ਇੱਕ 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 ਗੱਡੀ ਪਿੱਛੇ ਰੌਲਾ ਪਾਉਂਦਾ ਤਾਂ ਕਹਿੰਦਾ ਤੇਰੇ ਕੋਲ ਵੀਹ ਲੱਖ ਦੀ ਗੱਡੀ ਆ, ਜ਼ਿਮੀਂਦਾਰ ਕੋਈ ਉਹਦੇ ਵਾਲਾ ਹੋਣਾ।
ਇੱਕ ਗੱਡੀ ਪਿੱਛੇ ਰੌਲਾ ਪਾਉਂਦਾ।
ਹੂੰ
ਆਹੋ
ਉਹ ਰੌਲਾ ਪਾਉਣ ਲੱਗਾ ਵਾ, ਕਹਿੰਦਾ ਮੇਰੇ ਨਾਂ ਕਰਾ ਗੱਡੀ, ਐਂ ਕਰ ਐਂ ਕਰ।
ਇੱਕ ਇੱਕ ਪਤਾ ਕਿਆ ਕਹਿੰਦਾ? ਕਹਿੰਦਾ ਮੈਂ ਜੀ ਕਹਿੰਦਾ ਆਪਣੇ ਕੋਠੇ ਪਰੇ ਉਗਾ ਲੂੰਗਾ, ਕਹਿੰਦਾ ਆਪਣੇ ਮੈਂ ਤਾਂ ਆਪਣੀ ਜੋਗੀ।
ਕਹਿੰਦਾ ਮੈਂ ਆਪਣੇ ਕੋਠੇ ਪਰੇ ਲਾ ਲੈਣੇ
ਉਹ ਕੋਠੇ 'ਤੇ ਤਾਂ ਭਾਈ ਪਾਲਕ ਲੱਗ ਜੂਗੀ, ਧਨੀਆ ਲੱਗ ਜੂਗਾ, ਆ ਗੰਨਾ ਤਾਂ ਨਹੀਂ ਲੱਗਣ ਲੱਗਿਆ।
ਇਹ ਕਣਕ ਥੋੜ੍ਹਾ ਹੈ ਜਿਹਦੀ ਚੀਨੀ ਜਿਹਦੀ ਚੀਨੀ ਪੈਣੀ ਹੈ ਗੁੜ ਬਣਨਾ, ਇਹ ਥੋੜ੍ਹਾ ਲੱਗਣਾ।
ਇਹ ਵੀ ਪੈਣੀ ਚੀਜ਼ ਨਹੀਂ ਜਹਾਜ਼ ਹੈ ਕਿ ਨਹੀਂ? ਵੀ ਘਲਾੜੀ ਲਾ ਲੂੰਗਾ ਤੂੰ ਉੱਪਰ, ਹੈ ਕਿ ਨਹੀਂ?
ਸੱਤ ਸੁੰਨ ਹੁੰਦੇ ਆ ਹਲੇ ਵੀ ਸੱਠ ਭਰੀਆਂ ਪਈਆਂ।
ਹੁਣ ਸਾਨੂੰ ਪਤਾ ਹੈ ਤਾਂ ਹੀ ਲੜਦੇ ਅਸੀਂ ਲੜਾਈ ਆਪਣੀ ਵੀ ਸਮਝ ਸਾਥ ਤਾਂ ਦੋ ਤੁਸੀਂ।
ਠੰਡ ਬਹੁਤ ਆ, ਠੰਡ ਬਹੁਤ ਆ ਬਾਈ।
ਹੁਣ ਅਗਲਾ ਕੋਈ ਆਪਣੇ ਰਜਾਈ 'ਚ ਬੜੀ ਬੈਠਾ, ਜੱਟ ਖੜਾ ਖੇਤ 'ਚ ਸਰਦਾਰ ਦੀ।
ਗੱਲ ਹੋਰ ਆ, ਸਾਰੇ ਯੂਨੀਅਨ ਵਾਲੇ ਸਾਥ ਦਿੰਦੇ ਨਾ ਜੇ ਪਹਿਲਾਂ ਤੇ ਹੀ, ਸ਼ੁਰੂ ਤੇ ਹੀ, ਕੱਦਾ ਕੰਮ ਨਿਬੜ ਲੈਣਾ ਤੁਹਾਨੂੰ।
ਹਾਂ ਹੋਰ ਹੋਰ ਕਿਆ, ਸਾਰਿਆਂ ਨੂੰ ਜਾਣਾ ਚਾਹੀਦਾ ਬਾਈ।
ਉਹ ਜੇ ਮਹੀਨਾ ਕੇ ਬੈਠ ਜਾਂਦੇ ਹੋਰ ਜਦੇ ਹੱਲ ਹੋ ਗਿਆ ਤਾਂ ਉਹਨੂੰ ਬਾਬੇ ਨੂੰ ਹੁਣ ਵਿਚਾਰੇ ਨੂੰ ਬੈਠਣਾ ਨਾ ਪੈਂਦਾ ਦੁਬਾਰੇ।
ਸਾਰਿਆਂ ਨੂੰ ਜਾਣਾ ਚਾਹੀਦਾ।
ਹੋਰ
ਭੁੱਖ ਹੜਤਾਲ ਪਰ ਬੈਠਾ ਜਿਹੜਾ ਪੈਂਤੀ ਛੱਤੀ ਦਿਨ ਹੋ ਗਏ ਉਹਨੂੰ, ਸੈਂਤੀ ਦਿਨ ਉਹਨੂੰ ਬੈਠਣਾ ਨਾ ਪੈਂਦਾ ਅੱਜ।
ਹੋਰ ਉਹੀ ਗੱਲ ਹੈ ਯਾਰ।
ਜਿਹੜੇ ਇਹਨਾਂ ਨੇ ਹਾਲਾਤ ਕਰੇ ਪਏ ਆ ਵਿੱਚ ਜਥੇਬੰਦੀਆਂ ਤੁਹਾਨੂੰ ਪਤਾ ਏ।
ਯਾਰ ਦਫ਼ਤਰ ਵਾਲੇ ਨੂੰ ਬਾਈ ਗੁਰਮੁਖ ਪੰਜ ਵਜੇ ਛੁੱਟੀ ਹੋ ਗਈ, ਆਪਣੇ ਘਰਾਂ ਆ ਗਿਆ,
ਹਾਂ
ਹੂੰ।
ਰਜਾਈ 'ਚ ਬੈਠਾ ਉਹ ਤਾਂ। ਆ ਸਾਡਾ ਸਾਲਾ ਰਾਤ ਨੂੰ ਕੰਮ ਸਟਾਰਟ ਹੋਣਾ, ਅੱਧੀ ਰਾਤ ਸਾਨੂੰ ਹੋਣੀ ਖੇਤ ਮਾ, ਉੱਪਰ ਤੇ ਹਵਾ ਚੱਲਦੀ ਠੰਡੀ, ਸੂਰਜ ਨਿਕਲਦਾ ਨਹੀਂ।
ਬਾਰਾਂ ਵੱਜਣੇ ਆ ਹੁਣ।
ਅਸੀਂ ਜਦ ਠੰਡੀ ਹਵਾ ਚੱਲਦੀ, ਸਾਡਾ ਤਾਂ ਸਰੀਰ ਜਦ ਭਖਦਾ
ਠੀਕ ਹੈ ਗੱਲ।
ਭਖਦਾ ਇਹ।
ਹੋਰ
ਅੱਜ ਤਾਂ ਮਾੜਾ ਜਿਹਾ ਸੂਰਜ ਫਿਰ ਵੀ ਮੂੰਹ ਦਿਖਾ ਗਿਆ।
ਸੂਰਜ ਜਿਹੜਾ ਮਾੜਾ ਜਿਹਾ ਮੂੰਹ ਦਿਖਾ ਗਿਆ ਨਾ ਹੁਣ, ਲੈ ਕੱਲ ਨੂੰ ਧੁੰਦ ਸਾਰੀ ਦਿਹਾੜੀ ਨਾ ਉਤਰ ਗਈ, ਇਹ ਵੀ ਸਿਫਤ ਹੈ।
ਹੂੰ ਅੱਛਾ
ਜਿੱਦਾਂ ਸੂਰਜ ਨਿਕਲ ਗਿਆ ਦੂਏ ਦਿਨ ਧੁੰਦ ਧੁੰਦ ਨਹੀਂ ਉਤਰਦੀ।
ਨਹੀਂ ਕੱਲ ਨੂੰ, ਹਾਂ ਨਹੀਂ ਕੱਲ ਨੂੰ ਹੈਗੀ ਧੁੰਦ ਥੋੜੀ ਜਿਹੀ, ਕਹਿੰਦੇ ਵੀ ਪਰਸੋਂ ਨੂੰ ਨਹੀਂ ਹੈਗੀ।
ਅੱਛਾ ਮੈਂ ਤਾਂ
ਕੱਲ ਨੂੰ ਹੈਗੀ ਆ।
ਕੱਲੂ ਕੱਲੂ ਆਪਣੇ ਵਾਲਾ ਟਰਾਲਾ ਵੀ ਲਦਾਉਣਾ ਸਵੇਰੇ।
ਕੱਲ ਨੂੰ ਜਾਇਦ ਮੈਨੂੰ ਮੈਂ ਦੁਪਹਿਰੇ ਦੇ ਨਿਕਲਿਆ ਪਏ ਸੂਰਜ।
ਵਧੀਆ
ਡੇਢ ਸੌ
ਜਦ
ਗੱਲ ਨੂੰ ਇੱਕ ਟਰੇਲਾ ਹੋਰ
ਪਰਚੀ,
ਅੱਜ ਚਮਕਾਰਾ ਜਿਹਾ ਮਾਰ ਗਿਆ,
ਹੈਂ,
ਭਰਨਾ ਜਾਂ
ਕੱਲ ਨੂੰ
ਡੇਢ ਸੌ
ਤੇਰਾ ਤਾਂ ਬਾਪੂ ਕਹਿੰਦਾ ਹਲੇ ਸੌ ਕੁਆਟਰ ਲਈ ਆਉਣਾ ਬੱਲਾ ਤਾਂ ਮੁੜ ਕੇ ਆਉਣਾ ਗੰਨਾ ਤੁਹਾਡਾ ਇਹ।
ਦੁਪਹਿਰੇ ਦੇ ਨਿਕਲੂਗਾ।
ਆਹ
ਕਾਹਦੇ ਬਰੀ ਕਰਨਾ
ਹਾਂ, ਨਾ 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 ਨਾ, ਵਜਨ ਜ਼ਿਆਦਾ ਹੋ ਜਾਣਾ ਇਹਦਾ। ਹਲੇ ਪੰਜਾਹ ਭਰੀਆਂ ਪਈਆਂ ਲਾਈਨ 'ਚ, ਪਚਵੰਜਾ।
ਪੰਜਾਂ ਚੱਲ ਲੈਣ ਥੱਲੇ ਸਹੀ ਪਈ ਆ ਜਾਂ
ਉਹ ਤਾਂ ਹੀ ਤਾਂ ਮੈਂ ਪੁੱਛਿਆ ਵੀ ਡੇਢ ਸੌ ਪਰਚੀ।
ਨਾ ਨਾ, ਪਚਵੰਜਾ ਭਰੀਆਂ ਪਈਆਂ।
ਨਾ ਨਾ ਉਹ ਹੁਣ ਪਿੱਛੇ ਵੀ ਲਾ ਲਈ ਕਿਤੇ ਬੁਰਾ ਕਾਬੂ ਕਰ ਦਵਾ ਜ਼ਿਆਦਾ।
ਨਹੀਂ ਜੀ ਨਹੀਂ, ਬਹੁਤ ਆਲੇ ਹੈ।
ਪਹਿਲਾਂ ਤਾਂ ਕਹਿੰਦੇ ਜੀ ਗੰਨਾ ਤੇਰੀ ਦੋਏ ਪਰਚੀਆਂ ਆਉਣੀਆਂ ਸਾਰੀਆਂ ਹੀ।
ਪਿੱਛੇ ਵੀ ਬਰਾਬਰ ਜੇ ਕਰੀ ਫਿਰਦੇ ਆ।
ਅੱਛਾ
ਪਚਵੰਜਾ ਭਰੀਆਂ ਪਈਆਂ ਹਲੇ, ਵੀਹ ਕੁ ਭਰੀਆਂ ਪੈਣੀਆਂ ਪੱਚੀ ਪਿੱਛੇ ਤਾਂ।
ਚੱਲ ਠੀਕ ਹੈ ਠੀਕ ਹੈ। ਦਾ ਦੋ ਪਰਚੀਆਂ ਕਿ ਹੋਰ ਲੈਣੀ ਇਹਦੇ ਮੈਂ ਨਾ ਐਵੇਂ ਦੋ
ਹੈਂ, ਯਾਰ ਦੋ ਦੋ ਤੇ ਵੱਜ ਜਾਣਾ ਮੈਨੂੰ ਮੈਂ ਤਾਂ ਇੱਧਰ ਨੂੰ ਤਕੜਾ
ਉਹ ਗੰਨਾ ਤਕੜਾ ਇਹਦਾ।
ਤੇ ਤਿੰਨ ਪਰਚੀਆਂ ਭਰ ਲੈ ਮੈਂ ਘੱਟ ਤੇ ਘੱਟ।
ਆਉਂਦਾ ਗੰਨਾ, ਇੱਧਰ ਨੂੰ ਤਕੜਾ ਆਉਂਦਾ, ਚਾਰ ਪਰਲੇ ਪਾਸੇ ਹੋ ਜਾਣੀ ਆ।
ਹਾਂ ਤਿੰਨ ਚਾਰ ਭਰਾਂ ਚੱਲ ਚਾਰ ਮੰਨ ਕੇ ਚੱਲ ਵੀ ਤੂੰ ਪੰਜ ਪਰਚੀਆਂ ਰੱਖ ਲੈ ਤੂੰ, ਚੱਲ ਤਕੜੀਆਂ ਐਨ ਪੰਜ ਤਾਂ ਹੈਗੀਆਂ, ਪੰਜ ਹੈਗੀਆਂ ਆਰਾਮ ਨਾਲ।
ਹਾਂ ਹੂੰ ਹੂੰ ਤਿੰਨ ਦੋ ਪੰਜ, ਹਾਂ ਪੰਜ ਹੈਗੀਆਂ। ਹਾਂ ਪੰਜ ਆਰਾਮ ਨਾਲ, ਪੰਜ ਤੇ ਦੋ ਸੱਤ, ਸੱਤ ਹੋ ਗਈਆਂ।
ਹਾਂ ਉਹ ਗੰਨਾ ਦਾ ਤਿੰਨ ਜਾਣੇ ਦਾ ਬਹੁਤ ਤਕੜਾ।
ਆ ਵੀ ਥੋੜਾ ਜਿਹਾ ਤਾਂ ਬੂਟਿਆਂ ਨੇ ਲੈ ਲਿਆ ਹੱਥ ਕਰਕੇ, ਆ ਸਾਈਡ ਵਾਲੀਆਂ ਲਾਈਨਾਂ ਜਿਹੜੀਆਂ।
ਸੱਤੇ ਮੈਂ ਕਹਿੰਦਾ ਤਾਂ
ਉਹ ਗੰਨਾ ਮਾੜਾ ਤਾਂ ਆਹ ਗੰਨਾ ਠੀਕ ਹੈ ਇੱਧਰ ਨੂੰ, ਉਹ ਆਲੂ ਵਾਲੇ
ਆ
ਉਹ ਅਠਾਰਾਂ ਦਾ ਰਹਿਣਾ,
ਮੈਂ ਠੀਕ ਆ ਪਰਾਂ।
ਆ ਵੀ ਠੀਕ ਆ ਗੰਨਾ ਇੱਧਰ।
ਅਠਾਰਾਂ ਨੂੰ ਪੈ ਗਈ ਬਿਮਾਰੀ ਉੱਤੇ।
ਉਹ ਆਹੋ ਫਿਰ
ਹਾਂ ਉਹ ਡੇਢ ਕੁ ਵਿੱਘਾ ਗੰਨਾ ਦਾ ਮਾੜਾ ਤਾ।
ਆਏ ਓਏ ਭਾਈ, ਜ਼ੁਕਾਮ ਬਹੁਤ ਆ, ਠੰਡ ਬਹੁਤ ਹੋਈ।
ਚੱਲ ਇੱਕ ਇੱਕ ਗੱਲ ਹੈਗੀ ਆ ਬੂਟਾ ਬਥੇਰਾ
ਆ ਗੰਨਾ ਸਾਲਾ ਲੰਬਾਈ ਚ ਬਹੁਤ ਹੈ।
ਹੁਣ ਛਾਂਗੂਗਾ ਬੂਟੇ ਨੇ ਇਹਨੂੰ ਛਾਂਗੀ ਨਾ ਮੈਂ ਕਹਿੰਦਾ
ਹੂੰ ਨਾ ਵਿੱਚ ਵਾਲੇ ਨਹੀਂ ਛਾਂਗਣੇ, ਸਾਈਡਾਂ ਵਾਲੇ ਛਾਂਗਣੇ ਆ।
ਇਹਦਾ ਕਹਿੰਦਾ ਮੈਂ ਠੇਕਾ ਦੇਤਾ।
ਉਹ ਜ਼ਿਆਦਾ ਨਾ ਛੰਗਾਈ ਬੂਟਾ ਰੁਕ ਜਾਣਾ।
ਉਹ ਆਹ ਸਾਈਡਾਂ ਵਾਲੇ ਛਾਂਗਣੇ ਆ, ਇਹ ਇਹ ਸਾਈਡਾਂ ਵਾਲੇ ਦੂਏ ਸਾਲ ਦੇ ਆ ਇਹ।
ਆਹ ਸ਼ਰਟ ਵਾਲੇ ਛੰਗਾ ਨਹੀਂ ਵਿੱਚ ਦੇ ਨਾ ਛੰਗਾਈ ਹਲੇ।
ਇਹਦਾ ਕਹਿੰਦਾ ਮੈਂ ਠੇਕਾ ਦੇਤਾ।
ਹਾਂ ਹਾਂ ਅੱਛਾ ਜੀ ਠੀਕ ਹੈ ਵਧੀਆ ਠੀਕ ਹੈ।
ਉਹ ਥੱਲੇ ਵਾਲੇ ਛਾਂਗ ਤੇ ਉਹ ਦੋ ਲਾਈਨਾਂ ਰਹਿ ਗਈਆਂ। ਹਾਂ ਕੱਲ੍ਹ ਦੇ ਲਾਏ ਹੋਏ ਆ ਮੈਂ ਛਾਂਗਣ, ਕੱਲ੍ਹ ਨੂੰ ਫੇਰ ਆਉਣਾ ਉਹਨਾਂ ਨੇ।
ਉਹ ਆਹੋ ਸੋਹਣਾ ਬਾਲਣ ਹੋ ਗਿਆ ਉੱਥੇ।
ਅੱਜ ਅੱਜ ਗਾਇਬ ਤਾਂ ਵਿੱਚ
ਉਮਾ ਕਿਆ ਵੇਚੂਗਾ ਹੁਣ?
ਆਹੋ ਤੂੰ ਨਹੀਂ ਬੀਜਣਾ ਜਾਂ
ਹਾਂ
ਮੈਂ ਤਾਂ ਕਹਿੰਦਾ ਮੈਂ ਜਵੀ ਉਹ ਬੀਜਦੇ, ਹੁਣ ਤਾਂ ਕਣਕ ਲੇਟ ਆ, ਕਣਕ ਲੇਟ ਹੋ ਗਈ।
ਮੇਰੀ ਲੱਲਾ ਵੀ ਗਿੱਲਾ ਪਿਆ ਜਾਂ ਬਹੁਤ ਗਿੱਲਾ, ਪਰਲੇ ਪਾਸੇ ਤਾਂ ਬਹੁਤ ਗਿੱਲਾ, ਪਾਣੀ ਟੁੱਟਿਆ ਹੋਇਆ ਤਾਂ।
ਫਿਰ ਜਵੀ ਬੀਜ ਦੇ ਨਹੀਂ ਮੱਕੀ ਬੀਜੀ ਹੋ ਗਿਆ ਹੋਊਗਾ ਹੁਣ।
ਨਹੀਂ ਫਿਰ ਇੱਕ ਨਹੀਂ ਰਹਿਣ ਦੇਣਾ ਹਾਲੇ, ਫਿਰ ਗਾਹਾਂ ਚਾਰਾ ਹੀ ਬੀਜ ਦੇਣਾ, ਫਿਰ ਚਰੀ ਚੱਪਾ
ਚਾਰਾ ਬੀਜਦੀ ਆਪਣਾ ਬਰਸੀ,
ਚਾਰਾ ਬੀਜੀ ਮੱਕੀ
ਹੀ
ਆਹ ਬਾਜਰਾ,
ਬੀਜਦੀ
ਬਾਜਰਾ ਬੂਜਰਾ ਬੀਜ ਦੂੰਗਾ, ਚਰੀ ਚੱਪਾ ਬੀਜ ਦੂੰਗਾ।
ਬਾਜਰਾ ਬੀਜੀਂਗੇ ਤਾਂ ਗੇਤਾ ਬਾਜਰਾ
ਬਾਜਰਾ ਦਾ ਹੋ ਜਾਣਾ, ਬਾਜਰਾ ਹੋ ਜਾਣਾ ਬਥੇਰਾ।
ਫਿਰ ਫਾਇਦਾ ਕਿਆ ਹੁਣ ਜੇ ਮੈਂ ਦਸ ਦਿਨ ਵੀਹ ਦਿਨ ਇੱਕਣੀ ਇੱਕ ਦਿਨ ਲੰਘ ਗਏ, ਫਾਇਦਾ ਕਿਆ ਉਹਦਾ?
ਹੂੰ
ਜਵੀ ਦਾ ਵੀ ਫਾਇਦਾ ਨਹੀਂ ਹੋਣਾ ਕੋਈ।
ਪੰਮੇ ਦੀ ਪਰਚੀ ਵੀ ਲੱਦਣ ਲੱਗੇ ਵੇ ਆ, ਲੱਦਦੇ ਹੋਣੇ ਆ ਹੁਣ ਜਾਂ ਫੜ ਕੇ ਲੱਦਦੀ ਉਹਨਾਂ ਨੂੰ ਚਾਹੀਦਾ ਤੇ ਲੱਦ ਉਹਨਾਂ ਨੇ ਲੱਦਤੀ
ਲੱਦੀ ਨਹੀਂ ਹਲੇ। ਇਹ ਵੀ ਤਾਂ ਹੀ ਸਾਜਰੇ ਲੱਦਦੇ ਵਿਚਾਰੇ, ਸਾਜਰੇ ਲੱਗੇ ਤੇ ਲੱਦਣ, ਹਨੇਰਾ ਹੋ ਗਿਆ,
ਖੇਤ ਮਾਨੀ ਨਾ ਬੜੇ ਟਰੇਲੇ ਅੱਜ।
ਹੂੰ
ਹਨੇਰਾ ਹੋ ਗਿਆ। ਇਹ ਵੀ ਸਾਜਰੇ ਤਾਂ ਹੀ ਲੱਗੇ ਤੇ ਲੱਦਣ। ਅੱਜ ਨਵਾਂ ਸਾਲ ਮਨਾਉਣਾ ਕਹਿੰਦੇ ਅਸੀਂ।
ਨਵਾਂ ਸਾਲ ਤਾਂ ਮਨਾ
ਇਹਨਾਂ ਨੂੰ ਰੇ ਅੱਠ ਵੱਜਣੇ ਆ ਹਲੇ, ਸੱਠ ਭਰੀਆਂ ਪਈਆਂ, ਸੱਤਰ।
ਨਵਾਂ ਸਾਲ ਤਾਂ ਅੱਜ ਤਾਂ ਹੁਣ ਬਾਸੀ ਹੋ ਗਿਆ, ਘਰ ਆ ਤਾਂ ਨਵਾਂ ਸਾਲ
ਇਹ ਇਹਨਾਂ ਨੇ ਤਾਂ ਅੱਜੇ ਮਨਾਉਣਾ ਹੁਣ, ਇੱਕ ਤਰੀਕ ਨੂੰ ਮਨਾਉਂਗੇ ਤਾਂ
ਹੈਂ।
ਬਸ ਠੀਕ ਤਾਂ ਕੰਮ ਆ, ਬਾਕੀ ਤਾਂ
ਵਧੀਆ ਵਧੀਆ ਵਧੀਆ।
ਬਾਰਾਂ ਵਜੇ ਤਾਂ ਬਾਰਾਂ ਵਜੇ ਤੱਕ ਨਵਾਂ ਸਾਲ ਹੈਗਾ ਗੱਗੇ ਹਲੇ
ਪਚਵੰਜਾ ਹੀ ਰਹਿ ਗਈਆਂ।
ਅੱਜ ਅੱਜ ਹਾਂ ਬਾਰਾਂ ਵਜੇ ਹੀ ਹੈਗਾ।
ਰਾਤ ਦੇ। ਫੇਰ ਜਦ ਤੱਕ ਤਾਂ ਇਹਨਾਂ ਨੇ ਮਨਾ ਲੈਣਾ ਆਪਣਾ।
ਆਹੋ ਠੀਕ ਹੈ ਗੱਲ। ਆਹੋ ਬਾਰਾਂ ਵਜੇ ਤੇ ਮਨਾਈ ਲੈਣਾ ਇਹਨਾਂ ਨੇ।
ਬਣਾ ਲੈਣਾ ਬਣਾ ਲੈਣਾ।
ਹਾਂ ਠੀਕ ਹੈ, ਬਾਰਾਂ ਵਜੇ ਤਾਂ ਇਹਨਾਂ ਨੇ ਬਣਾਇਆ ਪਿਆ ਹੋਣਾ ਕੁਛ ਅੱਜ ਇਹਨਾਂ ਨੇ, ਫਿਰ ਤਾਂ ਹੀ ਕਹਿੰਦੇ ਨਵਾਂ ਸਾਲ ਮਨਾਉਣਾ ਹੈ।
ਹੂੰ ਬਣਾਇਆ ਹੁਣ ਗਿਆ ਪਾ ਲੰਬੜਦਾਰ ਇਹਨਾਂ ਦਾ ਅੱਜ ਪਤਾ ਨਹੀਂ।
ਹਾਂ ਹੁਣ ਸਵੇਰੇ ਆਪਣੀ ਲੱਦੂਗੇ ਇਹ
ਜਾਊਂਗਾ ਉਹਦੇ ਕੋਲ, ਪੁੱਛਦਾ ਉਹਨੂੰ ਕਿਆ ਕਹਿੰਦਾ।
ਹੈਂ।
ਕਹਿੰਦਾ ਤਾਂ ਹੈਗਾ ਸਵੇਰੇ ਲੱਦੂਗੇ, ਨਹੀਂ ਸਾਜਰੇ ਹੀ ਲੱਦ ਲਏ ਜਾਣੇ ਛੇ ਵਜੇ ਉੱਥੇ ਨੂੰ ਵੀ ਆ ਜਾਓ, ਵੀ ਤਾਂ ਜਾਣ ਦਊਂ ਹੋਰ ਪਾਸੇ, ਪਹਿਲਾਂ ਲੱਦੋ ਉਹਨੂੰ।
ਆਹੋ
ਇਹ ਤਾਂ ਪਰਸੋਂ ਨੂੰ ਜਾਣੀ, ਕੱਲ੍ਹ ਨੂੰ ਉਹ ਜਾਣੀ ਆ ਡੇਢ ਸੌ ਵਾਲੀ।
ਚੱਲ ਇੱਕ ਕੱਲ ਨੂੰ ਕੱਢ ਦੇ।
ਇਹਨੂੰ ਉੱਥੇ ਹੀ ਖੋਲ ਦੇਣਾ ਪਰਾਂ ਜਗਦੀਪ ਨਾਲ ਦੇ
ਜਗਦੀਪ ਦੇ ਘਰੇ ਹੀ ਖੋਲ ਦੇ, ਉੱਥੇ ਉੱਥੇ ਖੋਲ ਦੇ ਤਾਂ ਫੱਟਾ ਤਾਂ ਨਾ ਉੱਥੇ ਤਾਰ ਫਸਣੀ ਇੱਕ ਪੈਣੀ,
ਚੱਕ ਦੂਗਾ ਵੀ
ਦੇਖਣੀ ਪੈਣੀ ਤਾਰ।
ਕਿੱਥੇ
ਜਾਂ ਆਪਣੇ ਪਿੰਡ ਨੂੰ, ਆਪਣੇ ਪਿੰਡ ਦਾ ਮੋੜੀ ਉਹਨਾਂ ਯਾਰ, ਗਾਹਾਂ ਇੱਟਾਂ ਫੇਰ ਲਾਤੀ ਉਹਨੇ।
ਉਹ ਤੋੜ ਨੂੰ ਸਾਲੀ ਨੂੰ ਕਰ ਦੂੰਗੇ ਲੋਟ।
ਹਾਂ ਫਿਰ ਭੈਣੀ ਨੂੰ ਕੱਢਣ ਦੇ ਫਿਰ ਪਰਾਂ ਨੂੰ ਨਿਕਲਣਾ ਭੈਣੀ ਨੂੰ ਇਹ।
ਹਾਂ ਇੱਟਾਂ ਫੇਰ ਤਾਰੀਆਂ ਵੀ ਅੱਜ ਉੱਥੇ ਪੈਣੀ ਨੂੰ ਕੱਢ ਤੂੰ ਆਇਓ। ਹਾਂ ਹਾਂ
ਪੱਕੀ ਪੱਕੀ ਇੱਧਰ ਨੂੰ।
ਹਾਂ ਉੱਥੇ ਵੀ ਆ ਰੇੜੂਆ ਜਾਂ ਖੜਕਦਾ ਤਾਂ ਰਸਤਾ ਦੇਖ ਅੱਗੇ ਹੈ ਤਾਂ ਨਹੀਂ ਕੁਛ
ਹਾਂ
ਆਹੋ, ਕਾਹਨੂੰ ਤਾਰ ਤਾਰ ਵਾਲੇ
ਨਾ ਨਾ ਉੱਧਰ ਤਾਂ ਕੁਝ ਨਹੀਂ ਹੈਗਾ।
ਕਿਤੇ ਕੁਛ ਟੈਂਟ ਟੁੰਟ ਜਿਹਾ ਲਾਇਆ ਵਾ ਹੋਵੇ।
ਪੰਗੇ 'ਚ ਪੈਣਾ ਹੈਂ।
ਨਾ ਨਾ ਟੈਂਟ ਟੁੰਟ ਨਹੀਂ ਹੈਗਾ ਲੱਗਿਆ ਹੋਇਆ।
ਸਾਫ ਤਾਂ ਸੀ ਗਏ ਤੇ
ਬਸ ਫਿਰ
ਹੈਂ ਸਾਫ ਹੈ ਯਾਰ ਰਸਤਾ, ਤੈਨੂੰ ਇੱਧਰੋਂ ਇੱਟਾਂ ਲਤਾਰਤੀਆਂ ਜਾਨ ਮਹੱਲ ਹੈ ਫੇਰ ਉਹਲੇ ਗੁੰਜੇ ਚ ਜੇ
ਸਾਫ ਤਾਂ
ਚਲੋ ਤਾਂ ਕੋਈ ਨੀ
ਨਾ ਮੁੜਿਆ ਮੁੜਨਾ ਜਗਦੀਪ ਰਗਨੀ ਨੂੰ ਆਏ ਆ, ਉਰਲੇ ਪਾਸੇ ਖੰਭਾ ਆਏ।
ਹੂੰ, ਖੰਭਾ
ਹਾਂ ਭੈਣੀ ਨੂੰ ਘੁਮਾ ਲਾ ਤੂੰ ਉੱਧਰ ਨੂੰ ਹੌਲੀ ਹੌਲੀ,
ਪੈਣ ਦੇ ਭੈਣੀ ਨੂੰ ਘਮਾਉਣ ਦੇ ਇੱਧਰ ਨੂੰ ਲੈ ਜਾਓ।
ਨਹੀਂ ਚੱਕ ਦੂੰਗੇ ਤਾਰ, ਕਿਹੜੇ ਕਰੰਟ ਆ ਉਹਦੇ ਵਿੱਚ ਦੂਈ ਉਹ ਆ।
ਉਹ ਫੇਰ ਮੁੜਨਾ ਨਹੀਂ ਮੋੜ। ਇਹਨੇ ਇੱਟ ਲਾਤੀ ਉਰੇ ਜਸਵੀਰ ਨੇ।
ਅੱਛਾ ਮੂਹਰੇ, ਅੱਛਾ
ਹਾਂ ਮਕਾਨ ਨਹੀਂ ਛੱਤ ਦਾ, ਇੱਧਰਲੇ ਪਾਸੇ ਇੱਟ ਲਾਤੀ ਨੇ ਆਏ, ਫਿਰ ਟਰੈਲਾ ਮੁੰਡਾ ਆਏ ਨੂੰ, ਫਿਰ ਟਰੈਲਾ ਮੁੰਡਾ ਚੜ ਕੇ ਦਾ ਹੈ ਕਿ ਨਹੀਂ, ਕੰਢੇ ਉਹ ਮੁੜਦਾ ਐਨ ਜਾ ਕੇ ਨਾਲੇ ਦੇ ਇੱਧਰ ਨੂੰ ਜਾਣਾ ਪੈਣਾ।
ਹਾਂ, ਇਹ ਮੁੰਡਾ ਇੱਕ ਨਾਲਾ ਇੱਧਰ ਪਾਸੇ ਫੁੱਟਿਆ ਹੋਇਆ,
ਹਾਂ ਉਧਰ ਨੂੰ ਕੱਢ ਲਵੇ ਹੌਲੀ ਹੌਲੀ, ਹਲੋਲਿਆ ਤੇ ਹਲੋਲੇ ਹੀ ਆ ਮਾੜੇ ਮੋਟੇ ਹੌਲੀ ਹੌਲੀ ਲੈ ਜਾ ਉਧਰ ਨੂੰ।
ਕੁਛ ਨਹੀਂ ਆਈ ਆ ਸੌ ਗਜ
ਹੋਰ ਕਿਆ।
ਨਿਕਲ ਜਾਣਾ ਹੀ ਆ ਉਹਦਾ ਕੋਈ
ਆ।
ਹਾਂ ਠੀਕ ਆ।
ਚੱਕਰ ਨਹੀਂ
ਲਦਾਨ ਖਾਸਾ ਹੋ ਗਿਆ, ਲਦਾਨ ਜਿਹਾ ਖਾਸਾ ਹੋ ਗਿਆ।
ਹਾਂ
ਮਾਂ ਪਿੱਛੇ ਇਹ ਉੱਪਰ ਨੂੰ ਜਾਈ ਜਾਂਦਾ, ਪਿੱਛੇ ਵੀ ਲਾ ਲੈ ਯਾਰ ਹੁਣ।
ਮੈਦਾਨ ਖਾਸਾ ਹੋ ਗਿਆ।
बस
ਹਾਂ
ਯਾਰ ਉਹਨੇ ਆਪਣਾ ਵੀ ਦੇਖਣਾ ਜਾ ਕੇ ਦੇਖੀ ਪਿੱਛੇ ਕਿੰਨਾ ਏ, ਪਿੱਛੇ ਭਰੀ ਕਿਹੜੀ ਲੱਗਣੀ ਆ, ਤੀਹ ਭਰੀਆਂ ਲੱਗਣੀਆਂ ਨਹੀਂ।
बहुत है परिचय, पीछे भी लगा दिया है।
ਬਸ ਇਹ ਤਾਂ ਠੀਕ ਹੈ।
ਹਾਂ ਬਰਾਬਰ ਲਈ ਜਾਂਦਾ ਟਰਾਲੀ ਨੂੰ ਇਹ।
ਇੱਕ ਸਾਲੀ ਉਹਦੇ ਤੰਗ ਰੱਖਣੀ ਪੈਂਦੀ ਆ ਰਸਤੇ 'ਚ।
ਹੂੰ,
ਗਾਹਾਂ ਨੂੰ ਆ ਜਿਹੜੇ ਝਾਂਗਰ ਜੇ ਲੋਕਾਂ ਨੇ ਵੱਢੇ ਨਹੀਂ, ਉਹ ਦੇਖੀ ਰਸਤਾ ਜਮਾਂ ਹੀ ਬੰਦ ਹੋ ਜਾਣਾ।
ਗਾਹਾਂ ਨੂੰ
ਚੱਲ ਇਹਦਾ ਗੰਨਾ ਵੀ ਖਤਮ ਆ ਗਾਹਾਂ ਨੂੰ,
ਹਾਂ ਬੰਦ ਆ
ਗਾਹਾਂ ਨੂੰ ਬੰਦ ਹੋ ਜਾਣਾ
ਇਹਦਾ ਗੰਨਾ ਇਹਦਾ
ਰਸਤਾ ਗਾਹਾਂ ਨੂੰ। ਮੈਂ ਦੇਖਿਆ ਉੱਥੇ, ਮੈਂ
ਇਹਨਾਂ ਦਾ ਹੈ
ਇਹਦਾ ਗੰਨਾ ਵੀ ਖਤਮ ਆ ਗਾਹਾਂ ਨੂੰ।
ਦੇਖਿਆ ਪਿੱਛੇ ਜਿਹੜੇ ਇੱਥੇ ਖੜੇ ਬੂਟੇ ਉਹਨਾਂ ਨੇ ਕਿਤੇ ਲਖੜ ਦੇਣਾ, ਇੱਥੇ ਗੁੰਜੇ 'ਤੇ ਖੜੇ ਸਾਲੇ ਲੱਗਣ ਨਹੀਂ ਦੇਣਾ ਉਹਨੇ, ਗੁੰਜੇ ਪਰ ਹੋ ਗਏ।
ਜਮਾਂ ਹੀ ਜਿਹੜਾ ਇੱਥੇ ਬੂਟਾ ਉਹਨੇ ਨੀ ਲੰਘਣ ਦੇਣਾ।
ਉਹਨਾਂ ਪਤਾ ਹੁਣੀ ਅਗਲੇ ਨੂੰ ਵੱਢਣੇ ਚਾਹੀਦੇ ਮਾਲਕ ਨੂੰ, ਠੀਕ ਨਹੀਂ ਗੱਲ? ਸਾਰੇ ਰੰਗ ਹੁੰਦੇ ਆ, ਫਿਰ ਕਿਆ ਫਾਇਦਾ ਇਹਦਾ। ਆਹ ਪੰਜਾਹ ਭਰੀਆਂ ਰਹਿੰਦੀਆਂ, ਇੱਕ ਪੰਜਾਹ ਤੇ ਵੱਧ ਹੋਣੀਆਂ ਯਾਰ।
ਚਲ ਦੇਖੇ।
ਦੇਖ ਲੈ
ਤੇ ਗਾਹਾਂ ਨੂੰ ਗੰਨਾ ਹੀ ਨਹੀਂ ਹੈਗਾ ਇੱਧਰ ਕੋਈ।
ਇੱਧਰ ਗੰਨਾ, ਹਾਂ ਇੱਧਰ ਬੂਟਾ ਹੀ ਬੂਟਾ ਹੋ ਗਿਆ ਕਹਾਂ ਨੂੰ।
ਵਾਹੀ ਰਹਿ ਗਈਆਂ ਪਚਵੰਜਾ ਕੁ ਭਰੀਆਂ ਰਹਿ ਗਈਆਂ।
ਆ ਜਾ ਫਿਰ ਸਹੀ ਹੋ ਗਿਆ
ਪਚਵੰਜਾ ਭਰੀਆਂ ਇਹਦੇ ਚ। ਹਾਂ ਭਰੀ ਵੀ ਭਾਰੀ ਪਾਈ ਹੋਈ ਬਹੁਤ ਇਹਨਾਂ ਨੇ।
ਨਾ ਉਸ ਦਿਨ ਤੋਂ ਵਜਨ ਜੋ
ਹੈ।
ਪਚਾਨਵੇਂ ਵੀ ਤਾਂ ਵਜਨ ਹੋਣਾ ਹੀ ਹੈ।
ਪਚਾਨਵੇਂ ਹੈ। ਅੱਛਾ ਜੀ, ਇਹ ਤਾਂ ਲੈਣ ਸਿਰੇ ਸਹੀ ਪਈ ਆ, ਉਹ ਸਹੀ ਪਈ ਆ ਇਹ।
ਹੂੰ,
ਭਰੀ ਵੀ ਭਾਰੀ ਪਾਈ ਵੀ ਨਾ ਅੱਜ।
आज पंचानवे है, उस दिन अठारह।
ਹਾਂ ਸਵੇਰ ਨੂੰ ਵੀ
ਇਹ ਵੀ ਅਠਾਰਾਂ ਹੀ ਆ।
ਨਹੀਂ ਇਹ ਪਚਾਨਵੇਂ ਆ ਇਹ।
ਪਚਾਨਵੇਂ ਹੀ ਹੈ। ਸਵੇਰ ਨੂੰ ਲਾ ਦੋ ਉਹਨੂੰ, ਜੇ ਚਾਰ ਕਿੱਲੇ ਪੈ ਗਿਆ ਸੜਕ ਪਰ ਢਾਉਣੀ ਪੈਣੀ ਐ, ਦੇਖ ਲਿਓ।
कोई बात नहीं।
ਸੱਤ ਕਿੱਲੇ ਐ। ਹਾਂ
ਧੋਂਗੇ ਆ ਕੇ ਉਹਨੂੰ ਕਿਹਾ ਹੋਣਾ ਬਸ ਜਾ ਕੇ ਜੇ ਫੇਰ ਨਾ ਕਹੀ ਮੈਨੂੰ, ਮੈਂ ਸੜਕ ਪਰ ਲਦਾਉਣੀ ਆ।
ਹਾਂ ਹਾਂ ਤੇ ਫਿਰ ਪਰੇ ਆਊ ਨਾ ਟਰੈਕਟਰ ਜਾਣਾ ਨਹੀਂ, ਨਹੀਂ ਸਾਰਾ ਰਸਤਾ ਵੱਢ ਹੋ ਜਾਣਾ। ਸਵੇਰ ਨੂੰ ਲਾ ਲਾ ਸੱਜ ਰਹੀ।
ਟਰਾਲੀ ਜਦ ਜਦ ਚੌਰਸ ਹੋਣੀ ਜਦ ਪਿੱਛੇ ਭਰੀਆਂ ਪੂਰੀਆਂ ਪਾਈਆਂ।
ਇਹਨਾਂ ਤੇ ਨੌ ਦਸ ਵਜੇ ਦਾ ਲਾ ਵੀਰ, ਠੀਕ ਨਹੀਂ?
ਹੂੰ
ਭਰੀ ਅੱਜ ਬਹੁਤ ਡਬਲ ਪਾਈ ਇਹਨਾਂ ਨੇ, ਭਾਰੀ ਭਰੀ ਵੀ ਹੈ ਭਰੀ ਹੈ।
ਭਾਰੀ ਭਾਰੀ ਬਹੁਤ ਆ ਗੰਨਾ, ਮੁੜ ਕੇ ਆਉਣਾ ਇਹਦਾ, ਦੇਖੀ ਦੀ ਇਹ ਮੁੜੂਗਾ, ਤੈਨੂੰ ਦੱਸਦਾ ਮੈਂ, ਸ਼ਰਤ ਲਾ ਲਈ
ਮੁੜਦਾ ਤਾਂ ਨਹੀਂ ਹੈਗਾ
ਮੁੜ ਕੇ ਆਊਗਾ।
ਹੈ।
ਹੈ, ਨਹੀਂ ਮੁੜਦਾ।
ਮੁੜੂਗਾ, ਉਹ ਮੁੜੂਗਾ ਗੰਨਾ,
ਬਹੁਤ ਬਹੁਤ ਹੈਰਾਨ ਹੋ ਗਿਆ ਬਾਈ।
ਹਾਂ,
ਇੱਕ ਸੌ ਤੀਹ ਤੋਂ ਗੇੜੇ ਵਿੱਚ ਹੋ ਗਿਆ, ਮੈਂ ਹੋ ਗਿਆ।
ਗੰਨਾ ਮੁੜ ਕੇ ਆਊਗਾ।
ਉਹ ਦੂਈਆਂ ਦੂਈਆਂ ਭਰਿਆ ਵਜਨ ਨਹੀਂ ਨਾ ਦੇਣਾ, ਜਿਹੜੇ ਉਹ ਪਰਲੇ ਦੀਆਂ ਛਿੱਪ ਉਹਨਾਂ ਨਾਲ ਭਰ ਗਿਆ, ਉਹਨਾਂ ਨੇ ਵਜਨ ਘੱਟ ਦੇਣਾ।
ਛਿੱਪ 'ਚ ਭਰ ਗਿਆ ਉਹ,
ਝਿੰਗੜ ਜਾ ਗੰਨਾ ਦੇਖੀ ਲਾਗਟੀ
आ जाइए यहाँ से।
ਉਹ ਬੂਟਿਆਂ ਕਰਕੇ ਮਾੜਾ ਤਾਂ ਉਹ।
ਉਹ ਠੀਕ ਹੈ। ਦੂਏ ਲੱਦਦੇ ਆ ਕਿ ਲੱਦ ਗਏ?
वो भी कहाँ लाता होगा।
ਲੱਦਦੇ ਹੁਣੇ ਹੈ।
हम लोग जाएंगे तो उसमें उठवाएंगे।
ਅਜਾ ਅਜਾ ਢੋਲ ਲੱਦਣੀ ਆ ਉਹਨਾਂ ਨੇ।
लाता है मतलब हम लोग कोई जाएंगे ना।
ਬੰਦੇ ਭਜਾਈ ਜਾਂਦੇ, ਕੋਈ ਭਰੀ ਦੀ ਹਿਸਾਬ ਕਿਤਾਬ ਹੀ ਨਹੀਂ
ਕਿਆ
बहुत दूरी में हो गया है, नहीं तो अपना लोड हो गया रहता है।
ਹੈਗਾ। ਇੱਕ ਭਰੀ ਦਾ ਕਰ ਦੇਣੀ ਆ ਪੰਜਾਹ ਕਿੱਲੋ ਦੀ, ਹੈਂ, ਇੱਕ ਬੰਦਾ ਭਰੀ ਪੰਜਾਹ ਕਿੱਲੋ ਦੀ ਕਰਦਾ।
ਇੱਕ ਕਰ ਦੇਣੀ ਹੌਲੀ। ਹਾਂ, ਉਹ ਤੇਰੇ ਵਾਲੀਆਂ ਦੇਖੀ ਮੈਂ ਭਰੀਆਂ, ਉਹ ਵਿੱਚ ਹੈਗੀ ਦੀ ਕੋਈ ਵੀਹ ਕਿਲੋ ਦੀ, ਕੋਈ ਥੋੜੀ ਪੰਜ ਕਿਲੋ ਦੀ, ਹੱਥ ਨਾਲ ਚੱਕਣ ਚੱਕੀ ਆਉਣ।
ਹੂੰ ਉਹ ਤਾਂ ਫਿਰ ਐਂ ਜਹੀ ਜੇ ਭਈਆਂ ਦੇ ਹੈਗੀ ਦੀ ਉੱਕਣਾ ਬੰਨਤੀਆਂ, ਜਿੱਥੇ ਜਿੱਥੇ ਹੋ ਗਈ ਉੱਥੇ ਬੰਨਤੀਆਂ।
ਆਹੋ ਫਿਰ ਹੱਥ ਮੇ ਚੱਕੀ ਆਉਣਾ ਇੱਕ ਇੱਕ ਵਾਰ।
ਉਹਨਾਂ ਨੇ ਬਾਟ ਨਹੀਂ ਨਾ ਵੱਢੀ, ਜਿੰਨਾ ਕੁ ਮਗਰੇ ਤੇ ਉਹਨਾਂ ਕੁ।
ਦਿਹਾੜੀ ਵਾਲੇ ਬੰਦੇ ਦਾ ਹੋਰ ਕਿਆ ਹੁੰਦਾ,
ਆਹੋ ਫਿਰ
ਤੂੰ ਸ਼ੁਕਰ ਕਰ ਛਿੱਲ ਹੋ ਗਿਆ।
ਤਾਂ ਜਿੱਥੇ ਦੇਖਿਆ ਉੱਥੇ ਹੀ ਬੰਨਤੀ ਉਹਨਾਂ ਨੇ, ਤਾਂ ਗਿਣਤੀ ਕਰਤੀ ਸੌ ਭਰੀ ਆ ਵੀ ਤੇਰੀ।
ਹੋਰ ਮੈਂ ਸ਼ੁਕਰ ਕਰ ਉਹਨਾਂ ਨੇ ਛਿੱਲਤਾ, ਮੈਂ ਸ਼ੁਕਰ ਕਰ ਛਿੱਲਤਾ ਉਹਨਾਂ ਨੇ।
ਹੈ ਆਹ
ਗੰਨਾ ਸਾਲਾ ਵਧੀਆ ਤਾਂ ਉਹ ਵਿੱਚ ਮਾੜਾ ਨਹੀਂ ਤਾਂ ਹੈਗਾ ਗੰਨਾ ਉਹ, ਊਂ ਸਿੱਧਾ ਤਾਂ
ਗੰਨਾ ਤਾਂ ਠੀਕ ਤਾਂ।
ਹੂੰ
ਊਂ ਤਾਂ ਠੀਕ ਤਾਂ ਗੰਨਾ ਉਹ।
ਹੂੰ
ਉੱਪਰ ਬੂਟੇ ਨਹੀਂ ਕਿਆ ਹੋਣ ਦਿੰਦੇ ਗੰਨਾ,
ਹੂੰ
ਆਹੋ ਫਿਰ
ਚੌੜਾ ਨਹੀਂ ਹੋਣ ਦਿੰਦਾ ਗੰਨੇ ਨੂੰ।
ਬੂਟਾ ਕਿੱਥੇ ਹੋਣ ਦਿੰਦਾ ਬਾਈ? ਆਹ ਤੇਰਾ ਬੂਟਾ ਤੇਰਾ ਆਹ ਹੁਣ ਸਾਲ ਦਾ ਹੀ ਆ ਬੂਟਾ, ਬੂਟਾ ਚੱਲਿਆ ਬਾਈ।
ਇੰਦੇ ਵਾਲਾ ਬਹੁਤ ਤਕੜਾ ਬੂਟਾ, ਪਰ
ਆ ਵੀ ਇਹਦਾ ਬੂਟਾ ਠੀਕ ਹੈ। ਕਿੱਥੇ ਗਿਆ ਦੇਖ ਤਾਂ
ਨੇਰੇ ਹੀ ਕਰ ਦਿੰਦੇ ਆ, ਕਿਹੜੇ ਟਾਈਮ ਦੇ ਲੱਗੇ ਪਏ ਲੱਦਣ।
ਤੇ ਹੈ ਉਹ ਬੰਦੇ ਛੇ ਆ ਜਦ ਹੁਣ ਛੇ ਨੂੰ ਇੱਕ ਉੱਪਰ ਚੜ ਗਿਆ ਢੋਣੇ ਵਾਲੇ, ਤਿੰਨ ਇੱਕ ਚਕਾਉਣੇ ਵਾਲਾ।
ਬਾਟ ਮਾਰਦੀ ਆ, ਬਾਟ ਵੀ ਮਾਰਦੀ ਆ ਉਹ ਉੱਥੇ ਤੇ ਚੱਕ ਕੇ ਲੈ ਪਰਾਂ ਤੇ ਤੇਰੇ
ਫੇਰ ਉਧਰ ਗਿੱਲਾ, ਉਧਰ ਟਰੈਕਟਰ ਜਾਣਾ ਨਹੀਂ ਤਾਂ ਪਾਣੀ ਖੜਾ ਪਰਲੇ ਘੁੰਮਦੇ ਤੇ ਹੈ।
ਟਰਾਲਾ ਕਿਹਦੇ ਵਾਲਾ ਇਹ?
ਜਗਦੀਪ ਵਾਲਾ। ਕੱਲ ਨੂੰ ਮੈਂ ਆਪਣੇ ਵਾਲਾ ਲੱਦਣਾ,
ਦੁੱਲੇ
ਜਗਦੀਪ ਵਾਲਾ ਇਹ
ਜਗਦੀਪ ਵਾਲਾ ਮੈਂ ਆਪਣੇ ਵਾਲਾ ਲੱਦਣਾ ਕੱਲ ਨੂੰ।
ਟਰਾਲਾ ਦੀ ਫਰਕ, ਟਰਾਲਾ ਛੋਟਾ, ਟਰਾਲਾ ਛੋਟਾ ਫਰਕ ਪੈ ਜਾਂਦਾ।
ਹੈ। ਹਾਂ, ਪੂਰਾ ਹੀ ਹੋਣਾ ਗੰਨਾ, ਦੇਖੀ ਤੂੰ।
ਫੁੱਟ ਫੁੱਟ ਦਾ ਫਰਕ ਆ, ਫੁੱਟ ਦਾ ਫਰਕ। ਮੈਂ ਤਾਂ ਆਪ ਕਹਿੰਦਾ ਸ਼ੁਕਰ ਆ ਪੂਰਾ ਹੋਵੇ, ਉੱਥੇ ਸਾਲਾ ਮੋੜ ਮੋੜਨਾ ਮੋੜ।
ਇਹ ਕਹਿੰਦੇ ਮੁੜ ਕੇ ਮੈਂ ਪੂਰਾ ਹੋ ਜਵੇ।
ਮੈਂ ਤਾਂ ਇਹਨਾਂ ਨੂੰ ਦੱਸਦਾ ਪਹਿਲਾਂ ਹੀ ਵੀ ਪੂਰਾ ਹੋ ਗਿਆ ਵਧੀਆ।
ਹਾਂ ਆਹ
ਟਰਾਲੀ ਵੀ ਤੰਗ ਲੱਦ ਹੋਈ ਹੋਈ ਆ ਨਾ,
ਤੰਗ ਤੰਗ ਤਾਂ ਠੀਕ ਹੈ ਯਾਰ, ਵਾਲ ਵਾਲੇ ਫਾਦੀ ਜਾਂਦੀ ਫਿਰ, ਠੀਕ ਨਹੀਂ? ਇੱਧਰਲੀ ਫਿਰ ਮੈਨੂੰ ਤਾਂ ਲੱਗਦਾ ਹੀ ਨਹੀਂ ਟਰੈਕਟਰ, ਜਿਹੜੀ ਭੈਣੀ ਵਾਲੀ ਇੱਧਰਲੀ ਆ, ਉੱਥੋਂ ਤਾਂ ਗੱਡੀ ਦਾ ਰਸਤਾ ਮਸੀਂ ਹੈ।
ਇੱਧਰ ਨੂੰ ਕਿਸੇ ਨੇ ਲੰਘਣਾ
ਮਸ਼ੀਨ ਵਾਲਾ ਕੰਮ ਠੀਕ ਆ, ਜਿਹੜੀ ਮਸ਼ੀਨ ਆਈ ਨਵੀਂ ਗੰਨਾ ਵੱਢਣ ਵਾਲੀ ਦੇਖੀ,
ਹੈ ਹਾਂ, ਉਹਦਾ ਠੀਕ ਤਾਂ ਹੈਗਾ ਕਿ ਉਹਨੂੰ ਟਰੇਲੇ ਵਾਲੇ ਚਾਹੀਦਾ, ਬਿੱਟ ਵਾਲੇ ਬੜੇ ਜੈਕਾ ਟਰੈਕਟਰ ਚਾਹੀਦਾ,
ਬੈੱਡ ਵਾਲੇ ਜੈਕ ਵਾਲੇ ਚਾਹੀਦੇ।
ਹਾਂ
ਜੈਕਾ ਟਰੇਲਾ ਚਾਹੀਦਾ ਉਹਨੂੰ
ਜੱਕਾ ਟਰਾਲਾ ਦੂਏ ਵਿੱਢ ਵਾਲੇ।
ਉਹ ਤਾਂ ਚੱਲ ਇੱਥੇ ਲੱਗ ਜੂਗਾ ਪ੍ਰੋਜੈਕਟ, ਉਹ ਤਾਂ ਮਿੱਲ ਮਾ ਹੀ ਲੱਗਣਾ ਯਾਰ, ਜਿਹੜਾ ਟਰਾਲਾ ਖੋਲ ਕੇ ਚੱਕਦਾ ਜੈਕ, ਜੇ ਮਿੱਲ ਮਾ ਲੱਗ ਜਾਣਾ ਉਹ ਤਾਂ।
ਉਹ ਤਾਂ ਫਿਰ ਜਾਂ ਮਸ਼ੀਨ ਤਾਂ ਲੈਣੀ ਆ ਨਾਲ ਫਿਰ
ਵੀ ਟਰੇਲੇ ਡੇਟਾ ਕਰਦੇ ਕਰਨਾ ਉਹਨੇ।
ਹਾਂ, ਟਰਾਲਾ ਹੀ ਚੱਕ ਦਿੰਦਾ ਉਹ।
ਅੱਛਾ
ਤੇ ਫਾਇਦਾ ਵੀ ਕਿੰਨਾ ਜਾਂਦੀ ਹੈ, ਵਿਹਲਾ ਹੋਣਾ ਤਾਂ
ਤੇ ਗਾਹਾਂ ਗਾਹਾਂ ਹੁਣ
ਸਿੱਧੀ ਲਾਈਨ ਹੈ,
ਸਿੱਧੀ ਲੈਣ ਲੱਗਣੀ ਤੇਰੀ
ਉਹੀ ਚੱਲਣੀ ਆ, ਉਹੀ ਚੱਲਣੀ ਆ।
ਹੈ, ਇਹ ਬੂਟਿਆਂ 'ਤੇ ਚੱਲ ਜੂਗੀਆਂ, ਬੂਟਿਆਂ 'ਤੇ
ਹੈਂ, ਬੂਟਿਆਂ ਵਿੱਚ
ਚੱਲ ਜਣੀ ਆ।
ਬੂਟੇ 'ਚ ਨਹੀਂ ਚੱਲਣੀ,
ਨਹੀਂ ਬਾਈ ਨਹੀਂ
ਬੂਟਿਆਂ ਵਿੱਚ ਤਾਂ ਭਈ ਲੇਬਰ ਘਟੂਗੀ, ਲੇਬਰ
ਮੁਸ਼ਕਲ ਹੈ।
ਬੂਟੇ 'ਚ ਨਹੀਂ ਚੱਲਣੀ।
ਚੱਲੂਗੀ।
ਉਹਦਾ ਨਾ ਚੱਕਰ ਗਿਆ ਹੁਣ ਪੜਦਾ ਜਾਂਦਾ, ਟਰੇਲਾ ਸਾਈਡ 'ਤੇ ਚੱਲਦਾ ਜਿਹੜਾ ਗੁੱਲੀਆਂ
ਨਹੀਂ ਨਹੀਂ ਨਹੀਂ, ਨਾਲ ਟਰਾਲੀ ਚੱਲਦੀ, ਨਾਲ ਟਰਾਲੀ।
ਹਾਂ ਹਾਂ, ਨਾਲ ਦੀ ਨਾਲ
ਕੱਢਦਾ। ਹਾਂ, ਇਹ ਬੂਟਿਆਂ ਮਾ ਨਹੀਂ ਚੱਲਣਾ, ਸਾਫ ਖੇਤ ਵਾਲਾ ਹੀ ਹੈ ਸੌਦਾ।
ਉਹ ਜਿੱਕਣਾ ਆਪਣੀ ਜੀਰੀ ਵੱਢਦੇ ਆ, ਜੀਰੀ ਵੱਢਦੇ ਆ, ਟੋਕਾ ਟੋਕੇ ਵਾਲੀਆਂ ਲੱਗੀਆਂ ਹੋਈਆਂ ਮਸ਼ੀਨਾਂ ਜੀਆਂ।
ਹਾਂ ਹਾਂ,
ਅਚਾਰ ਵਾਲੀਆਂ।
ਬੂਟਿਆਂ ਤਾਂ ਲੇਬਰ ਨਹੀਂ ਚੱਲਣਾ,
ਹੋਰ ਕਿਆ
ਮਸ਼ੀਨ ਵਾਲਾ ਕੰਮ ਹੋ ਗਿਆ, ਜੀਰੀ ਵਾਲਾ ਦੂਆ।
ਹੈ ਵੀ ਥਲੀ ਘੱਟ ਪੈਂਦਾ ਉਹ।
ਨਹੀਂ ਫਿਰ ਸਾਲਾਂ ਦੀ ਗੁੱਲੀ
ਨਾ ਨਾ ਪੈਂਦਾ ਤਾਂ ਇੱਕ ਸੌ ਦਸ ਕੁਇੰਟਲ ਪੈ ਜਾਂਦਾ, ਉਹਦੇ ਟਿੱਪਰ 'ਚ ਪਈ ਆ ਇੱਕ ਸੌ ਪੰਜ ਕੁਇੰਟਲ ਹੋਇਆ
ਕਿੰਨਾ ਪਿਆ ਉਦੋਂ ਟਿੱਪਰ ਮਾ ਉਹ? ਇੱਕ ਸੌ ਪੰਜ ਹੋਇਆ ਟਿੱਪਰ ਵੀ ਦੇ ਲੈ ਕਿੱਡਾ ਫੇਰ ਹੈ।
ਫਿਰ ਅਬ ਟਰਾਲੀ ਉਨੀ ਕੇ ਪੈਣੀ ਤੇਰੀ ਜਿਹੜੀ ਉੱਚੀ ਟਰਾਲੀ ਆ ਉਨੀ ਕਿ ਉਹਨਾਂ ਉਹਨਾਂ ਜ਼ਿਆਦਾ ਹੋਣਾ ਨਾ ਟਿੱਪਰ ਜ਼ਿਆਦਾ ਟਰਾਲੀ ਬੜੀ ਹੋਣੀ ਉਹ।
ਟਿੱਪਰ ਮਾ ਵੱਧ ਪੈਂਦਾ ਮਾਲ ਟਰੇਲੇ ਨਾਲੋਂ।
ਉਹ ਯਾਰ ਭਾਈ, ਨੱਬੇ ਪਚਾਨਵੇਂ ਕੁਇੰਟਲ ਗੰਨਾ ਪੈਂਦਾ ਟਰਾਲੀ 'ਚ।
ਫਿਰ ਸੌ ਸੌ ਦੀ
ਸੌ ਸੌ
ਗੁੱਲੀ ਵਾਲਾ
ਪਰਚੀ ਆ, ਠੀਕ ਆ।
ਹਾਂ ਸੌ ਕੁ ਪੈਂਦਾ ਮਸਾਂ।
ਉਹ ਮੇਰੀ ਸੁਣ ਗਾ ਚ ਕਿੰਨੇ ਟਾਈਮ ਮੈਂ ਕਿੱਲਾ ਵੱਢਦੀ ਪਹਿਲਾਂ ਉਹ?
ਬੈੱਡ ਵਾਲੇ ਚਾਰ ਫੁੱਟ ਦਾ ਬੈੱਡ। ਹਾਂ ਉਹ ਤਾਂ ਸਾਲੀ ਟਾਈਮ ਲਾਉਂਦੀ ਉਹ ਨਹੀਂ, ਉਹਨੇ ਕਾ ਟਾਈਮ ਲਾਉਣਾ ਤਾਂ ਬਹੁਤ ਸਪੀਡ ਬਹੁਤ ਆ ਉਹਦੀ।
ਮੈਂ ਘੰਟੇ ਦੋ ਘੰਟੇ ਮੈਂ ਕਿੱਲਾ ਵੱਢ ਦਿੰਦੀ। ਕਿੱਲੇ ਮੈਂ ਕਿੰਨੀਆਂ ਪਰਚੀਆਂ ਹੁੰਦੀਆਂ ਕਿੱਲੇ ਮੈਂ ਤੇ?
ਬਟ ਕਿੱਲੇ ਮੈਂ ਮੰਨ ਕੇ ਚੱਲ ਤਾਰੇ ਰੱਖ ਕੇ ਚੱਲ ਤੂੰ।
ਤੇ ਚਾਰ ਪਰਚੀਆਂ ਹੋ ਗਈਆਂ, ਦੇਖ ਲੈ ਫਿਰ ਚਾਰ ਟਰਾਲੇ ਹੋ ਗਏ।
ਹਾਂ ਹਾਂ
ਘੰਟੇ ਮੈਂ ਆਪਣਾ ਘੰਟੇ ਮੈਂ ਦੋ ਘੰਟੇ ਬੰਦਾ ਵਿਹਲਾ ਮਿਲ ਜੇ ਗੇਰ ਕੇ ਆ ਕੇ।
ਹੋਰ
ਇਹ ਵੀ ਤਾਂ ਕਿੰਨਾ ਫਰਕ ਹੈ,
ਆਹੋ ਉਹਨੇ ਉਹਦਾ ਪੰਗਾ ਹੋਰ ਆ ਇੱਕ, ਜੇ ਡੂਮਣਾ ਆ ਗਿਆ ਵੀ ਡੂਮਣਾ ਨੂੰ ਵਿੱਚੇ ਲਪੇਟ
ਉਹਨਾਂ ਛੇਤੀ ਕੰਮ ਚੱਲਣਾ।
ਉਹ ਵਿੱਚ ਲਪੇਟ ਦੇਣਾ ਸਭ ਕੁਝ ਉਹ ਤਾਂ ਜਿਹੜਾ ਜਿਹੜਾ ਕੋਈ ਆ ਗਿਆ
ਦਿੰਦੀ ਐ,
ਵਿੱਚੇ ਫਿਰ ਗਾਹਾਂ ਫੇ
ਵਿੱਚ ਉਹ ਤਾਂ।
ਵਿੱਚੇ ਲਪੇਟ ਦੇਣੀ
ਹਾਂ
ਉਹਨਾਂ ਨਿਸਰ
ਗਾਹਾਂ ਚੀਚੀ ਜਿੰਨੀ ਉਹ ਬਾਣੀ ਮਿੱਠਾ ਹੋਰ ਸਹੀ
ਹਾਂ
ਉਹਨਾਂ ਵੀ ਜਾਂ ਮਿੱਠਾ ਹੀ ਪੀਤਾ ਵਾ ਉਹਨੇ ਵੀ।
ਸ਼ਹਿਦ ਵਾਲੀ ਜੀ ਨਹੀਂ ਸਹੀ। ਓਕੇ
ਹਾਂ ਮਿੱਠਾ ਹੀ ਆ ਉਹਦੇ ਵਿੱਚ
ਇੱਧਰ ਬਾਬਾ ਜੀ ਅਸੀਂ ਇੱਧਰ ਗਏ ਤੇ ਮਸ਼ੀਨਾਂ ਚੱਲਦੀਆਂ ਇੱਧਰ ਤਾਂ ਹਜ਼ੂਰ ਸਾਹਿਬ ਕਿੰਨੀ ਗੰਨਾ ਬਹੁਤ ਹੈ।
ਉਹ ਗੰਨਾ ਵੀ ਬਹੁਤ ਉਧਰ,
ਗੰਨਾ ਸਾਲਾ ਦੂਆ ਆਏ ਤੇ ਤੈਨੂੰ ਕਿਹਾ ਜਿੱਕਣਾ ਸਾਲੀ ਕਾਹੀਂ ਪਰ ਫੁੱਲ ਨਹੀਂ ਨਿਕਲਿਆ ਹੁੰਦਾ, ਇੱਕ ਨਾ ਗੰਨੇ ਫੁੱਲ
ਗੰਨਾ ਨਾ ਹੋਗਾ ਕਿਹੜਾ? ਹਾਂ
ਉਹ ਪਤਾ ਸਾਰੇ ਪਰੇ ਨਿਕਲਦਾ ਏ।
ਨਿਕਲਿਆ ਪਿਆ।
ਉਧਰ ਮਿੱਲਾਂ ਬੰਦੇ ਨਹੀਂ ਹੁੰਦੀਆਂ, ਉਹ ਲੇਟ ਚੱਲਦਾ ਜੀ ਉਹ ਉਧਰ।
ਤੇ ਸਾਰੇ ਪਰੇ ਨਿਕਲ ਜਾਂਦਾ। ਅੱਛਾ
ਹਾਂ ਬੀਜੜ ਤਿਆਰ ਹੋ ਜਾਂਦਾ, ਮੁੰਡਾ ਖੜਾ ਹੁੰਦਾ ਹਲੇ ਆਏ ਆ, ਉਹਦੇ ਪਰ ਨਿਕਲਦਾ ਫੁੱਲ ਫਿਰ।
ਹੂੰ
ਆ ਜਿਹੜੀ ਕਾਲੇ ਕੋਲ ਆਹ ਇਹ ਵੀ ਨਿਸਰਦਾ ਆਹ, ਇਹ ਕਿਹੜਾ ਹੈ ਵੀ?
ਇਹ ਵੀ ਨਿਸਰਦਾ ਹੋਣਾ ਸਾਲਾ ਉਧਰ ਦੀ ਰਹਿੰਦਾ ਵਾ, ਕਿਆ ਪਤਾ ਹੈ।
ਹਾਂ ਮੈਂ ਦੇਖਿਆ ਇਹ ਵੀ ਨਿਸਰਿਆ ਇਹਦਾ, ਇਹ ਵੀ ਨਿਸਰਦਾ ਇਹ।
ਹਾਂ ਇਹ ਜੀ ਗੰਨਾ ਉਧਰ ਵੀ
ਨਿਸਰਦੇ ਸਾਰੇ ਹੀ ਆ ਜੀ, ਲੇਟ ਹੋ ਕੇ ਨਿਸਰਦੇ ਆ
ਹਾਂ ਇਹ ਜਿਹਾ ਗੰਨਾ ਹੋਣਾ ਇਹ ਵੀ ਨਿਕਲਦਾ ਬਥੇਰਾ ਇਹ।
ਉਹ ਆਏ ਤਾਂ ਅੱਗੇ ਆਪਣੇ ਚੌਂਟ ਚੂੰਟ ਇੱਕ ਪਹਿਲਾਂ ਹੁੰਦਾ ਸੀ ਹਰਿਆਣੇ ਤੇ ਵੀ ਲੈਂਦਾ ਸੀ, ਬਹੁਤ ਪੁਰਾਣੀ ਗੱਲ ਹੈ, ਛੋਟੇ ਛੋਟੇ ਸੀ ਉਹ ਸਾਲਾ ਨਿਸਰਦਾ ਸੀ ਯਾਰ।
ਉਹ ਗੰਨੇ ਸਾਰੇ ਨੇ।
ਗੁੜ ਉਹਦਾ ਬਹੁਤ ਕੰਮ ਦਾ ਬਣਦਾ ਤਾ, ਲੱਕੜ ਜਾਂ ਗੰਨਾ ਦਾ ਚੂਪ ਨਹੀਂ ਦਾ ਹੁੰਦਾ ਉਹ। ਹੁਣ ਤਾਂ ਗਾਹਾਂ ਤੇ ਗਾਹਾਂ ਵੈਰਾਈਟੀਆਂ ਬਦਲ ਗਈਆਂ।
ਉਹਨਾਂ ਤੇ ਕਵਰ ਹੀ ਬਹੁਤ ਆ ਕਿਤੇ।
ਹਾਂ ਤੇ ਗਾਂ ਬਦਲੀ ਜਾਂਦੀਆਂ ਵੈਰਾਈਟੀਆਂ
ਹਾਂ ਪਰ ਪਚਾਸੀ ਹਜ਼ਾਰ ਅਠਾਰਾਂ ਵਰਗਾ ਗੰਨਾ ਕੋਈ ਨਹੀਂ ਹੈਗਾ ਮਿੱਠਾ।
ਨਾ। ਨਿਸਰ ਕੇ ਵਿੱਚ ਬੀਜ ਪੈਦਾ ਹੋ ਜਾਂਦਾ ਉਹਦੇ
ਕੁਛ ਵੀ ਬੀਜ ਤਾਂ ਕਿਆ ਪੈਦਾ ਹੋਣਾ, ਅੱਗ ਨੂੰ ਫੁੱਲ ਜਿਹਾ ਨਿਕਲਦਾ ਉੱਪਰ, ਜਿਹੜਾ ਝੂੰਡ ਵਾਂਗੂ ਨਿਕਲਿਆ ਹੁੰਦਾ ਯਾਰ, ਉੱਕਣਾ ਨਿਕਲਦਾ ਏ।
ਉਹ ਤੇ ਝੂੰਡ ਵਾਂਗੂ।
ਝੂੰਡ ਨੂੰ ਨਿਕਲਿਆ ਉੱਕਣਾ ਹੀ ਉਹਨੂੰ ਨਿਕਲਦਾ ਬਸ। ਹਾਂ
ਉੱਚੀ ਬਹੁਤ ਹੋ ਗਿਆ ਟਰਾਲਾ
ਇੰਨਾ ਉੱਚਾ ਨਹੀਂ ਹੈਗਾ, ਠੀਕ ਹੈ।
ਹੂੰ ਰੱਸਿਆਂ ਨੇ ਦੱਬ ਲੈਣਾ
ਇਹ ਤਾਂ ਦੱਬ ਦੇਣਾ ਆ, ਰੱਸਿਆਂ ਨਾਲ ਦੇਖੀ ਤੂੰ ਕਿੱਥੇ ਵਜਾਉਣਾ, ਕਸਾ ਕਸਾ ਦੀ ਸਵਾਰ ਕੇ ਬਸ ਬਸ।
ਚੜਤਾ ਉੱਪਰ ਨੂੰ ਮਨਾਰ।
ਆਹ
ਤਾਂ ਹੀ ਕਹਿੰਦਾ ਟਰਾਲੀ ਥੋੜੀ
ਲਾਈਟ ਮੂੰਹ ਪਰ ਪੈਂਦੀ ਆ।
ਇੱਧਰ ਨੂੰ ਘੁੰਮ ਜਾ ਅੱਗੇ ਮਾੜਾ ਜੇ ਤੇ ਮੂੰਹ ਪਰ ਉਹਦਾ ਗੜਾਸਾ ਪੈਰ ਪਰੇ ਨਾ ਮਾਰ ਲਵੇ, ਬੰਦਾ ਲਵੇ।
ਠੀਕ ਆ ਹੁਣ? ਹਾਂ ਬਸ ਠੀਕ ਆ। ਲੈ
ਇਹ ਭਾਈ ਲਾਈਟ ਵਾਲੀ
ਬਾਹਰ ਨਾ ਕੱਢੀ ਹੁਣ, ਭਰੀ ਦੇਖ ਕੇ ਰੱਖੀ ਜਾਈ ਆਪਣੀ ਆਪੇ।
ਵਾਲੀ ਅੱਡਾ ਹੈ
ਬਈ ਲਾਈਟ ਟਾਈਮ ਬਹੁਤ ਕੱਢਦੀ ਆ ਇਹ, ਬਹੁਤ ਟਾਈਮ ਕੱਢਦੀ ਨੱਕੇ ਨੁੱਕਿਆਂ ਨੂੰ ਵੀ।
ਉਹ ਵੀ ਠੀਕ ਆ। ਵੀਡੀਓ ਬਣਾਉ ਲੈ ਦੇਖ ਤਾਂ ਰੋਸ਼ਨੀ ਕਿੰਨੀ ਲੈ
ਬਹੁਤ ਵਧੀਆ ਚੀਜ਼ ਹੈ। ਹੋਰ ਨੇ ਘੱਟ ਕਰ ਲਾ ਵੱਧ ਕਰ ਲਾ, ਇੰਡੀਕੇਟਰ ਲਾਉਣਾ ਇੰਡੀਕੇਟਰ ਲਾ ਲਾ, ਜਿਹੜਾ ਕੋਈ ਮਰਜ਼ੀ ਕਰ ਲਾ। ਇਹਦਾ ਝਮੱਕੇ ਵੀ ਮਾਰ ਲਾ ਜਿੰਦੀ ਆ ਇਹ। ਇੱਕ ਵਾਰੀ ਹੋਰ ਆਪਦੇ ਝਮੱਕੇ ਮਾਰ ਲਾ ਜਣਾ ਇਹਨੇ।
ਚੌਂ ਕਿੱਥੇ
ਲੈ ਲੈ ਐਂ ਗੱਲ ਆ ਜਾਂਦੀ ਹੈ, ਜਿਹੜਾ ਕੋਈ ਮਰਜ਼ੀ ਕਰਾ ਲਾ ਇਹਦੇ।
ਹਾਂ ਠੀਕ ਹੈ, ਇੰਨੀ ਕੁ।
ਹੈ ਵਧੀਆ ਏ, ਬਹੁਤ ਵਧੀਆ ਚੀਜ਼ ਹੈ।
ਪਾਣੀ ਕੱਢਦਾ ਸਾਲਾ ਠੰਡ 'ਚ।
ਟਾਈਮ ਸੋਹਣਾ ਕੱਢਦੀ ਚਾਰਜ ਹੋਈ ਵੀ, ਫੁੱਲ ਜਾਨਾ ਕਰ ਦਿੰਦੀ ਹੈ, ਪੂਰਾ ਜਾਨਣਾ ਹੈ। ਇਹ ਅਮਰੀਕਾ ਦੀ ਹੈ, ਮੈਂ ਕਹਿੰਦਾ ਇਹ
ਹਾਏ
ਅਮਰੀਕਨ ਹੈ।
ਕਿੰਨੀ ਕੁ ਮਾਰੇ ਦੀ
ਦੇਖ ਤਾਂ ਚੱਲਦਾ ਤਾਂ ਬਹੁਤ ਹੈ ਯਾਰ, ਬਹੁਤ ਚੱਲਣਾ ਇਹਦਾ।
ਉਹਨਾਂ ਦਾ ਬਹੁਤ ਆ। ਆਹ ਲੈ ਬਾਈ ਇਹ
ਕੈਮਰੇ ਬਣਾ ਤਿੱਖਾ ਵੀ ਹੋ ਜਾਂਦਾ ਮੂੰਹ ਤੇ ਘੁਮਾ ਕੇ, ਚੌੜਾ ਵੀ ਹੋ ਜਾਂਦਾ ਚੱਲਣਾ।
ਲੈ।
ਹਾਂ, ਆ ਮੂਹਰੇ ਇਹਦੇ ਲੱਗਿਆ ਵਾ ਕੈਮਰੇ ਵਾਂਗਣਾ, ਜਿਹੜਾ ਕੈਮਰਾ ਹੁੰਦਾ ਨਾ ਮੂਹਰੇ ਲੱਗਿਆ ਵਾ ਘੁਮਾਉਣੇ ਨੂੰ, ਥੋੜਾ ਨੀ ਦੂਰ ਨੇੜੇ ਕਰਨੇ ਨੂੰ ਉੱਕਣਾ ਹੋ ਜਾਂਦਾ ਇਹਦਾ ਜਾਨਣਾ। ਹਵਾ ਖੜ ਗਈ ਸਵੇਰੋਂ, ਬਹੁਤ ਤੇਜ਼ ਚੱਲਦੀ ਸੀ ਹਵਾ, ਹੁਣ ਘਟ ਗਈ ਹਵਾ। ਪਰ ਇਹਨਾਂ ਨੂੰ ਤਾਂ ਕਿਆ ਠੰਡ ਲੱਗਣੀ ਹੈ, ਠੰਡ ਤਾਂ ਪੌ ਲੱਗਦੀ ਹੈ ਤੇ ਗਰਮੀ ਆਈ ਪਈ ਇਹਨਾਂ ਨੂੰ ਤਾਂ ਹੈ, ਠੰਡ ਤਾਂ ਪੌ ਲੱਗਦੀ ਹੈ ਇਹਨੂੰ ਤਾਂ, ਗਰਮੀ ਆਈ ਪਈ ਹੋਣੀ ਹੈ।
ਹੂੰ।
ਇਹ ਲੱਗਿਆ ਤਿੰਨ ਵਜੇ ਲੱਦਣ, ਮੈਂ ਕਹਿੰਦਾ ਸਾਢੇ ਤਿੰਨ, ਸਾਢੇ ਤਿੰਨ ਲੱਗੇ ਤੇ ਬੰਦੇ ਘੱਟ ਕਰਕੇ ਟਾਈਮ ਲੱਗਿਆ ਬਾਈ, ਨਹੀਂ ਇਹਨਾਂ ਨੇ ਕੱਦੀ ਲੱਦ ਦੇਣੀ ਤੀ ਹੁਣ।
ਸਾਡੇ ਤੋਂ
ਹਾਂ ਹਾਂ,
ਉਹਦੀ ਅੱਗ ਦਾ ਫਰਕ ਹੈ ਸਾਲੀ, ਚਮਕਦੀ ਜ਼ਿਆਦਾ ਉਹ।
ਲੋ ਬਈ, ਚੱਲ ਪਿਆ ਕੰਮ ਬਾਈ।
ਇਹ ਸਲਾਬੀ ਜੀ ਵਾਲੀ ਆ।
ਹੈ ਠੰਡ ਅੱਜ ਬਹੁਤ ਹੋ ਗਈ
ਠੰਡ
ਠੰਡ ਤਾਂ ਹੈਗੀ ਆ
ਹੈ,
ਬਾਈ ਬਹੁਤ।
ਬਾਈ, ਹੋਰ
ਲੱਗਦਾ ਪਤਾ ਹੁਣ। ਨਹੀਂ ਸ਼ਾਮ ਨੂੰ ਆਪਾਂ ਇਕੱਠੇ ਹੋ ਕੇ ਪਏ ਜਾਂਦੇ, ਹੁਣ ਪਤਾ ਲੱਗਦਾ ਠੰਡ ਦਾ।
ਠੰਡ ਦਾ ਆਏ ਹੈ ਕਣਕਾਂ ਨੂੰ ਬਹੁਤ ਵਧੀਆ ਹੈ ਹੁਣ ਇਹ। ਨਹੀਂ ਕਣਕਾਂ ਨਾਲ ਹੀ ਚੜਾਤੀ ਦੀਆਂ ਇਹ ਤੇ ਗਰਮੀ ਇੱਕ ਨਹੀਂ ਪੈਂਦੀ।
ਨਾ ਹੁਣ ਕਣਕ ਹੁਣ ਬੀਜ ਹੋ ਜੂਗੀ, ਜੇ ਬੀਜਣੀ ਹੋਵੇ ਕਣਕ ਬੀਜ ਹੋਊਗੀ ਹੁਣ ਵੀ ਤਾਂ।
ਨਾਲੀ ਕਿਆ
ਹੁਣ ਤਾਂ ਲੇਟ ਹੋ ਗਈ ਬਾਈ,
ਪਛੇਤੇ ਬੀਜ ਵੀ ਚੱਲੂਗਾ ਨਹੀਂ।
ਕੁਛ ਵੀ ਗੱਲ ਆ, ਹੁਣ ਦਸ ਦਿਨ ਤਾਂ ਖੇਤ ਨਹੀਂ ਬੱਤ ਆਉਣੇ, ਫੇਰ ਉਹਦੇ ਬਾਅਦ ਟਾਈਮ ਕਿਹੜਾ ਰਹਿ ਗਿਆ
ਹਾਂ, ਜਿੱਥੇ ਹੁਣ ਗ- ਗੰਨਾ ਵੱਢਿਆ ਉੱਥੇ ਫਿਰ ਕਣਕ ਬੀਜੀਏ, ਕਿਆ ਕਰੀਏ?
ਨਾ ਹੋਰ ਕੋਈ ਬੀਜ ਹੋਣਾ ਹੁਣ।
ਜਵੀ ਬੀਜ ਹੁਣ। ਜੇ ਇੱਕ ਹਫ਼ਤਾ ਨਾ ਗਰਮੀ ਪੈ ਜਾਂਦੀ ਹੋਰ ਕਣਕਾਂ ਨਿਖਰ ਆਉਂਦੀਆਂ ਨਹੀਂ।
ਨਾਲ ਹੀ ਵਾਲੀ ਨਿਸਰੇ ਆਉਂਦੇ, ਬੱਲ ਨਹੀਂ ਲਾਉਣ ਦੀ।
ਹਾਂ, ਪੂਰੀ ਨਾਲੀ ਬਣੀ ਪਈ ਆ ਕਣਕਾਂ ਦੀ।
ਹੋਰ ਪੂਰੀ ਨਾਲੀ
ਜਈ ਬੀਜ ਦੀ ਜਵੀ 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 ਬੀਜਦੀ ਹੈ,
ਹੈ। ਜਵੀ ਬੀਜ ਦੇ ਰਹੇ, ਮੱਕੀ ਬੀਜ ਦੇ, ਮੱਕੀ ਉਹਦੇ ਮੇਥੇ ਹੋ ਜਾਣੇ, ਜਾਂ ਹੋ ਜੂਗੇ, ਜੌਂ ਵੀ ਹੋ ਜਾਂਦੇ ਆ।
ਪਪੂਲਰ ਮੱਕੀ ਹੋ ਜੂਗੀ।
ਜੌਂ ਵੀ ਹੋ ਜਾਂਦੇ ਆ।
ਹਾਂ, ਯਾਨੀ ਕਣਕ ਲੇਟ ਹੋਊਗੀ ਹੈਨਾ।
ਜੌਂ ਜਿਹੜੀ ਮੈਂ ਦੇਖਿਆ ਕਿ ਧੁੰਦ ਨੇ ਜੌਂ ਬੀਜਣੇ ਕਹਿੰਦਾ ਮੈਨੂੰ ਕਹਿੰਦੇ।
ਆਹੋ ਫਿਰ ਜੌਂ ਹੋ ਜਾਣੇ, ਐਵੇਂ ਜੌਂ ਬੀਜਣੇ, ਜੌਂ ਹੀ ਬੀਜ ਦੇ।
ਹਾਂ, ਮੈਂ ਪੁੱਛੂ ਦੇਖੂੰਗਾ ਜੇ ਬੀਜਤੇ ਨੇ ਕਦੇ ਤਾਂ ਦੋ ਤਾਂ ਸਿਲਾਹਾਂ ਵਿੱਚ।
ਮੇਰੀ ਗੱਲ ਸੁਣ ਲਾ, ਬੀਜ ਦੇ ਤੂੰ ਵੀ ਜੌਂ ਵਧੀਆ ਰਹੂੰਗਾ। ਕਾਹਨੂੰ ਖਾਲੀ ਰੱਖਣ ਥੇ,
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਇੱਕ ਦਿਨ, ਕਹਿੰਦਾ ਮੈਂ ਜੌਂ ਬੀਜ ਦੇਣੀ ਹੋਰ।
ਜੌਂ ਦਾ ਤਾਂ ਟਾਈਮ ਹੈਗਾ
ਮੈਂ ਜੌਂ ਪਏ ਪਿੱਛੇ ਸਾਲ ਵੀ ਇੱਧਰ ਪਾਸੇ ਕਦੇ ਬੀਜੇ ਤੇ ਲੋਹੜੀ ਲੂੜੀ ਤੇ ਬੀਜ।
ਬਸ। ਫਿਰ ਇਹ ਸਾਰੇ ਨਿਕਲਦੇ ਹੀ ਬਥੇਰੇ ਆ।
ਹਲ ਹਾਂ ਦਲੀਪ,
ਨਹੀਂ ਤਾਂ ਰੇਟ ਹਵਾ ਸਾਰੇ ਦਾਲ ਮਾਰਦਾ ਆ ਗਿਆ
ਤੇ ਆ ਗਏ ਲੱਦਦੇ ਹਲੇ
ਹਾਂ,
ਆਪਣੇ ਬੱਲੇ ਹੀ ਲੋਟ ਆ ਜਾ, ਪਕਾਊ ਗੱਲ ਆ।
ਚਾਹੇ ਪਕਾਉ, ਚਾਹੇ ਆਪਣੇ ਡੰਗਰਾਂ ਨੂੰ ਪਾਈ ਵਿੱਚ ਤਾਂ ਵੀ
ਰਹਿ ਗਈਆਂ ਪੰਦਰਾਂ ਕੁ ਭਰੀਆਂ ਰਹਿ ਗਈਆਂ।
ਹੋਰ ਹਾਂ, ਹੋਰ ਕਿਆ,
ਠੀਕ ਆ, ਦਾਣਾ ਜਿਹਾ ਬਥੇਰਾ ਲੱਗਦਾ।
ਕਿਆ ਕਰਨਾ?
ਠੀਕ ਹੈ। ਉਹ ਪਿੱਛੇ ਹੋ ਜਾ, ਢੂਈ ਲੱਗ ਜਾਣੀ।
ਆਟਾ ਤਾਂ ਹੁਣ ਘਰਾਂ ਵੀ ਨਹੀਂ ਹੋਣਾ। ਪਰ ਮੈਂ ਕਿਹੜਾ ਉਰੇ ਹੈਗਾ ਹਲੇ, ਮੈਂ ਤੇਰੇ ਕੋਲ ਨੂੰ ਉੱਥੀ ਨੂੰ ਲਿਆਉਂਗਾ ਪਾ ਕੇ। ਮੈਂ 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 ਉੱਥੇ ਨੂੰ ਲਿਆਇਆ ਤੇਰੇ ਕੋਲ ਨੂੰ ਪਾ।
ਐ ਬਾਈ।
ਲਾਈਟ ਬੰਦ ਕਰ।
ਹਾਂ, ਕਰਦੇ ਬੰਦ ਓਏ।
लाइट बंद कर दीजिए। उधर अपना बार रहा वो वाले को कल करा मैं।
ਅੱਛਾ,
ਟਰੈਕਟਰ ਇਹ ਵਾੜ ਲਾ।
ਬੱਲ ਟਾਲੀ।
ਟੈਂਕਰ ਵਾਲੀਆਂ ਜਾ ਪਿੱਛੇ ਤੇ ਟਰਾਲੀ ਇਕੱਠੀ ਜੋ ਕੱਟ ਬਿਜਲੀ ਵੀ ਦੇਖੀ ਤੇ ਆਉਣਾ।
ਹਾਂ, ਬੀ ਸ਼ੇਪ ਬਣਾਤੀ, ਬੀ ਸ਼ੇਪ।
ना जरूर है।
ਤੇ ਪਿੱਛੇ ਤੇ ਦੇਖ, ਪਿੱਛੇ ਤੇ।
ਦੀਪ
पीछे से बढ़िया ना दाबू रहेगा, क्योंकि देखिए आगे भी नहीं काटा हुआ है, ठीक है।
ਠੀਕ ਹੈ, ਠੀਕ ਹੈ, ਪਿੱਛੇ ਭੈਣ ਚੋਦਾ ਹੈ।
ਠੀਕ ਹੈ, ਠੀਕ ਹੈ। ਲੋ ਵੀ ਹੋ ਗਈ ਲੋਡ।
ਹੋ ਗਈ, ਮੈਂ ਰੱਸੇ ਹੀ ਪਾਉਣ ਲੱਗੇ ਬਾਈ।
ਉਹ ਰਸਤੇ ਪਾਉਣ ਲੱਗੇ ਬਸ।
ਗੱਡਾ ਦੇ ਕੇ ਲਗਾਉਣਾ ਫਿਰ
ਰਾਹ ਟਰੈਕਟਰ ਪਈ ਹੈ ਮੂਰੇ ਤਾਂ ਕਰ ਲਿਓ ਸੈੱਟ ਹੁਣ। ਇਹ ਆ ਗਈ ਸਾਰੀ ਇਹ ਇਹ
ਹੋ ਗਏ ਪੂਰੀਆਂ,
ਆਹੋ ਨਹੀਂ ਹੈਗੀ।
ਹੋਇਆ ਖਾਲੀ ਹੋ ਗਿਆ।
ਆਹ ਗੱਲ ਆ ਵਿੱਚ ਇਹਦੇ ਐ ਐ ਸਾਰਾ ਲੋਡ ਚੱਕਿਆ ਦੇਖ ਲੈ ਮੇਖ ਜੀ ਨੇ।
ਛੋਟੀ ਜਿਹੀ ਗੱਲ ਨਾ ਦੇਖ ਲੈ, ਛੋਟੀ ਜਿਹੀ ਮੇਖ ਲੈ।
ਐ ਨਹੀਂ ਗਾ ਬਾਬਾ ਦਾ ਨਟ
ਸਾਰਾ ਲੋਡ ਕਿੰਨੇ ਚੱਕਿਆ ਫਿਰਦਾ।
ਨਹੀਂ, ਉਹਦਾ ਚਾਰ ਸੂ ਦਾ ਨਟ ਚਾਹੀਦਾ ਵਿੱਚ ਇਹਦੇ, ਚਾਰ ਸੂ ਦਾ ਚਾਹੀਦਾ ਹੈ ਨਾ।
ਹਾਂ, ਪ੍ਰੈਸ਼ਰ ਜ਼ਿਆਦਾ
ਹਾਂ, ਇਹ ਸਾਲਾ ਨਾੜ ਦਾ ਵੀ ਗੋਲੀ ਮੰਗਣਾ ਉੱਪਰ ਨੂੰ ਫਿਰ।
ਇਹ ਤੋੜਾ ਸਾਰੀ ਇਹ ਪੱਟ ਵੀ ਹੋ ਸਕਦੀ ਆ।
ਆ ਜਾ ਅੱਗੇ, ਇੱਧਰ ਵੀ ਦਿਖਾ ਦੇ। ਓ ਇੱਧਰ ਵੀ ਦਿਖਾ ਦੇ।
ਹਾਂ, ਨਾ ਪੱਟ ਤਾਂ ਨਹੀਂ ਪੱਟ ਤਾਂ ਨਹੀਂ ਹੁੰਦੀ।
ਵਾ ਟੋਟੀਆਂ ਗੇਰ ਦੋ ਇੱਧਰ ਤੇ ਚੱਕ ਕੇ।
ਟੋਟੀਆਂ ਪਈਆਂ ਹੋਈਆਂ ਉੱਧਰ ਔਰ ਗੱਡੇ 'ਚ ਰੱਖ ਤੇ ਦੂਈ ਭਰੀਆਂ 'ਚ ਪੈ ਜੂਗੀ। ਉਹ ਬਾਕੀ ਕਿੱਥੇ ਗਿਆ ਲੈਣਾ?
ਅੱਗੇ।
ਹਾਂ ਹਾਂ।
ਲੰਘ ਜੂਗਾ।